ਮੈਂ 12 ਸਾਲ ਤੋਂ 12 ਲੱਖ ਰੁਪਏ ਕਰਜ਼ਾ ਚੱਕੀ ਫਿਰਿਆ, ਮੈਂ ਰੇਹੜੀ ਲਾਉਣ ਨੂੰ ਮਜਬੂਰ ਹਾਂ। ਅਗਲਾ ਸਟੈਪ, ਜੇ ਸਰਕਾਰ ਮੇਰੇ ਲਈ ਕੁਝ ਨਹੀਂ ਕਰਦੀ, ਮੈਂ ਇੱਥੇ ਚੌਂਕ ਦੇ ਵਿੱਚ ਆਤਮਦਾਹ ਕਰਨ ਨੂੰ ਮਜਬੂਰ ਹਾਂ।
ਕੁਝ ਦਿਨ ਪਹਿਲਾਂ ਇੱਕ ਲੈਟਰ ਆਂਦੀ ਹੈ ਕਿ ਸਾਡੇ ਕੋਲ ਤਰਸ ਆਧਾਰ ਤੇ ਤੇਰੇ ਲਈ ਤਰੁਣ ਨੌਕਰੀ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ, ਕਿਉਂ ਸੋਢੀ ਸਾਹਿਬ, ਕਿਉਂ ਸਰਕਾਰਾਂ ਕੋਲ ਤਰੁਣ ਵਰਗੇ ਕਾਬਿਲ ਨੌਜਵਾਨਾਂ ਵਾਸਤੇ ਨੌਕਰੀ ਨਹੀਂ ਹੈ, ਲੇਕਿਨ ਐਮਐਲਏ ਦੇ ਮੁੰਡਿਆਂ ਵਾਸਤੇ ਨੌਕਰੀਆਂ ਹੈ? ਕੌਣ ਪੰਜਾਬ ਦਾ ਮੁੰਡਾ, ਕੌਣ ਪੰਜਾਬ ਦਾ ਯੁਵਾ ਵਰਗ ਆਉਣ ਵਾਲੇ ਟਾਈਮ ਦੇ ਵਿੱਚ ਖੇਡਾਂ ਵੱਲ ਜਾਊਗਾ? ਕੌਣ ਮਾਪਿਓ ਖੇਡਾਂ ਵੱਲ ਭੇਜੂਗਾ ਜਦੋਂ ਤਰੁਣ ਦੀ ਹਾਲਤ ਦੇਖੂਗਾ ਸਬਜ਼ੀ ਵੇਚਦੇ ਹੋਏ ਖੰਨੇ ਦੀ ਮੰਡੀ ਦੇ ਵਿੱਚ? ਕਿ ਹਰਿਆਣਾ ਛੋਟਾ ਜਿਹਾ ਸ਼ਹਿਰ ਹੋ, ਛੋਟਾ ਜਿਹਾ ਮੈਂ ਕਹੂੰਗਾ ਸਟੇਟ ਹੈ, ਲੇਕਿਨ ਪੰਜਾਬ ਨਾਲੋਂ ਖੇਡਾਂ 'ਚ ਕਈ ਗੁਣਾ ਅੱਗੇ ਹੈ। ਫਖਰ ਹੁੰਦਾ ਵਾ ਕਿ ਸਾਡੇ ਦੇਸ਼ ਦੀ ਸਟੇਟ ਹੈ ਹਰਿਆਣਾ, ਲੇਕਿਨ ਉਹ ਖੇਡਾਂ 'ਚ ਪੰਜਾਬ ਤੋਂ ਅੱਗੇ ਆ। ਕਿ ਕਾਰਨ ਕੀ ਹੈ? ਕਿਉਂ ਪੰਜਾਬ ਦਾ ਯੂਥ ਨਸ਼ਿਆਂ ਵੱਲ ਜਾਂਦਾ ਪਿਆ? ਕਿਉਂ ਪੰਜਾਬ ਦਾ ਯੂਥ ਵਿਦੇਸ਼ਾਂ 'ਚ ਭੱਜਦਾ ਪਿਆ ਹੈ? ਇਹੀ ਕਾਰਨ ਹੈ।
ਜਿੱਥੇ ਇਸ ਵਾਰ ਓਲੰਪਿਕ ਵਿੱਚ ਭਾਰਤ ਨੇ ਮੈਡਲ ਜਿੱਤ ਇਤਿਹਾਸ ਰਚ ਦਿੱਤਾ, ਉੱਥੇ ਕੁਝ ਤਸਵੀਰਾਂ ਇਹੋ ਜਿਹੀਆਂ ਵੀ ਸਾਹਮਣੇ ਆਉਂਦੀਆਂ ਨੇ ਜਿੱਥੇ ਕੁਝ ਖਿਡਾਰੀ ਮੈਡਲ ਜਿੱਤਣ ਤੋਂ ਬਾਵਜੂਦ ਵੀ ਸੜਕਾਂ ਤੇ ਰੁਲ ਰਹੇ ਨੇ। ਇਸੇ ਮੁੱਦੇ ਨੂੰ ਚੱਕਦੇ ਹੋਏ Sacha yadav ਇੱਕ ਅਨੋਖੇ ਤਰੀਕੇ ਨਾਲ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਕਰਦੇ ਦਿਖਦੇ ਨੇ। ਸਰਕਾਰ ਤੇ ਉਹਨਾਂ ਦੇ ਕੀ ਦੋਸ਼ ਨੇ, ਤੁਸੀਂ ਆਪ ਸੁਣੋ।
ਮੈਂ ਤੁਹਾਡੇ ਸਾਰਿਆਂ ਦੇ ਪ੍ਰੈਸ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਚਾਹੂੰਗਾ ਕਿ ਤਰਸ ਦੇ ਆਧਾਰ ਤੇ ਐਮਐਲਏ ਦੇ ਬੱਚਿਆਂ ਨੂੰ ਨੌਕਰੀ ਹੈ, ਹੋਰਾਂ ਦੇ ਬੱਚਿਆਂ ਨੂੰ ਨੌਕਰੀ ਹੈ, ਮੇਰੇ ਇਸ ਗਰੀਬ ਦੇ ਲਈ ਨੌਕਰੀ ਕਿਉਂ ਨਹੀਂ ਹੈ? ਮੈਂ 12 ਸਾਲ ਤੋਂ 12 ਲੱਖ ਰੁਪਏ ਕਰਜ਼ਾ ਚੱਕੀ ਫਿਰਿਆ, ਮੈਂ ਰੇਹੜੀ ਲਾਉਣ ਨੂੰ ਮਜਬੂਰ ਹਾਂ। ਅਗਲਾ ਸਟੈਪ, ਜੇ ਸਰਕਾਰ ਮੇਰੇ ਲਈ ਕੁਝ ਨਹੀਂ ਕਰਦੀ, ਮੈਂ ਇੱਥੇ ਚੌਂਕ ਦੇ ਵਿੱਚ ਆਤਮਦਾਹ ਕਰਨ ਨੂੰ ਮਜਬੂਰ ਹਾਂ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਮੇਰੀ ਬਾਂਹ ਫੜੀ ਜਾਵੇ। ਮੈਂ ਆਪਣਾ ਹੱਕ ਮੰਗ ਰਿਹਾ, ਕੋਈ ਤਰਸ ਦੇ ਆਧਾਰ ਤੇ ਨੌਕਰੀ ਨਹੀਂ ਮੰਗ ਰਿਹਾ। ਅੱਜ ਉਹ ਅਚੀਵ ਕਰਿਆ, ਇਹ ਮੈਡਲ ਇੰਡੀਆ ਦੇ ਨੇ। ਸਾਨੂੰ ਪੁੱਛੋ, ਦਿਨ ਰਾਤ ਮਿਹਨਤ ਕਰਕੇ ਆਹ ਮੈਡਲ ਲੈ ਕੇ ਆਉਂਦੇ ਹਾਂ ਤੇ ਸਾਨੂੰ ਮਿਲਦਾ ਕੀ ਹੈ? ਆਸ਼ਵਾਸਨ, ਲਾਰੇ। ਇਹ ਤੋਂ ਵਧੀਆ ਮੈਂ ਆਪਣੀ ਜੀਵਨ ਲੀਲਾ ਸਮਾਪਤੀ ਕਰਦਾ, ਕਿਉਂਕਿ 12 ਲੱਖ ਦਾ ਕਰਜ਼ਾ ਮੇਰੇ ਸਿਰ ਤੇ ਆ। ਖੇਡ ਖੇਡ ਕੇ ਇੰਨਾ ਕਰਜ਼ਾ ਚੜ੍ਹ ਚੁੱਕਿਆ, ਮੈਂ ਕਿਸ਼ਤਾਂ ਨਹੀਂ ਦੇ ਸਕ ਰਿਹਾ। 15,000 ਰੁਪਏ ਮੇਰਾ ਮਹੀਨੇ ਦੀ ਕਿਸ਼ਤ ਹੈ। ਸੋ ਮੈਂ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਨੂੰ ਹੈਂਡੀਕੈਪ ਹੁੰਦੇ ਹੋਏ ਦੇਸ਼ ਦੇ ਲਈ ਇੰਨਾ ਕੁਝ ਕੀਤਾ ਹੋਇਆ, ਮੈਨੂੰ ਇੱਕ ਛੋਟੀ ਮੋਟੀ ਜੋਬ ਦੇ ਦੇਣ ਤਾਂ ਕਿ ਮੇਰੀ ਜ਼ਿੰਦਗੀ ਪੂਰੀ ਆਰਾਮ ਨਾਲ ਨਿਕਲ ਜਾਵੇ। ਅੱਜ ਤੱਕ ਵਾਅਦੇ ਹੀ ਰਹਿ ਗਿਆ ਜੀ, ਨੌਕਰੀ ਅੱਜ ਤੱਕ ਨਹੀਂ ਮਿਲੀ, ਫੰਡ ਅੱਜ ਤੱਕ ਨਹੀਂ ਮਿਲਿਆ। ਥੱਕ ਹਾਰ ਕੇ ਮੈਨੂੰ ਆਹ ਸਟੈਪ ਚੱਕਣਾ ਪਿਆ ਜੀ।
ਕਦੀ ਆਇਆ ਤੁਹਾਨੂੰ ਉਹ ਮਿਲਣ? ਕਦੀ ਆਇਆ ਤੁਹਾਨੂੰ ਉਹਨੇ?
ਇੱਕ ਵਾਰ ਆਏ ਨੇ, ਉਸ ਤੋਂ ਬਾਅਦ ਮੈਨੂੰ ਕੋਈ ਮਿਲਣ ਨਹੀਂ ਆਇਆ। ਇੰਨਾ ਫੇਮਸ ਵੀ ਹੋਇਆ, ਟੀਵੀ ਤੇ ਵੀ ਆਇਆ ਤੁਹਾਡੀ ਸਾਰਿਆਂ ਦੀ ਕਿਰਪਾ ਨਾਲ, ਬਟ ਪੰਜਾਬ ਦੇ ਲੋਕ ਜਾਗ ਗਏ, ਖੰਨੇ ਦਾ ਪ੍ਰਸ਼ਾਸਨ ਨਹੀਂ ਜਾਗਿਆ, ਸਰਕਾਰਾਂ ਨਹੀਂ ਜਾਗੀਆਂ।
ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਇਹ। ਬਹੁਤ ਹੀ ਦਿਲ ਨੂੰ ਦੁੱਖ ਹੁੰਦਾ ਹੈ ਕਿ ਸਾਡਾ ਟੈਲੈਂਟ ਰੁਲ ਰਿਹਾ ਇਸ ਤਰ੍ਹਾਂ। ਔਰ ਜਿਹੜੇ ਆਪਣੇ ਲੀਡਰ ਆਉਂਦੇ ਨੇ, ਬੱਚੇ ਦੀ ਜ਼ੁਬਾਨ ਤੋਂ ਅਸੀਂ ਸੁਣਿਆ ਹੈਗਾ ਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਤਾਂ ਸਮੇਂ ਸਮੇਂ ਸਿਰ ਆ ਕੇ ਇਹਦੇ ਨਾਲ ਆ ਕੇ ਫੋਟੋਆਂ ਖਿਚਾ ਕੇ ਜਾਂਦੇ ਨੇ, ਆਪਣੇ ਆਪ ਨੂੰ ਹਾਈਲਾਈਟ ਕਰਾ ਕੇ ਜਾਂਦੇ ਨੇ, ਬਟ ਬਦਲੇ 'ਚ ਇਹਨੂੰ ਲਾਰੇ ਹੀ ਦੇ ਕੇ ਜਾਂਦੇ ਨੇ ਔਰ ਐਂਡ ਦੇ ਵਿੱਚ ਇਹਦਾ ਰਿਜ਼ਲਟ ਕੁਝ ਨਹੀਂ ਨਿਕਲਦਾ। ਤੇ ਅੱਜ ਇਹ ਬੱਚਾ, ਇਹਦੇ ਸਿਰ ਤੇ ਇੰਨਾ ਕਰਜ਼ਾ ਹੋ ਚੁੱਕਿਆ ਹੈਗਾ ਕਿ ਇਹ ਰੇਹੜੀ ਲਗਾ ਕੇ ਆਪਣੀ ਸਬਜ਼ੀਆਂ ਵੇਚਦਾ ਹੈਗਾ ਔਰ ਮਤਲਬ ਕਿ ਆਪਣਾ ਘਰ ਦਾ ਗੁਜ਼ਾਰਾ ਕਰਨ ਲਈ ਮਜਬੂਰ ਹੈ। ਤੇ ਮੇਰੇ ਸਰਕਾਰ ਨੂੰ ਕਮ ਸੇ ਕਮ ਔਰ ਪੰਜਾਬ ਦੇ ਲੋਕਾਂ ਨੂੰ ਇਹ ਦਰਖਾਸਤ ਹੈਗੀ ਹੈ ਕਿ ਕਮ ਸੇ ਕਮ ਜਾਗੋ ਔਰ ਇਸ ਬੱਚੇ ਦੀ ਹੱਕ ਵਿੱਚ ਆ ਕੇ ਖੜੇ ਹੋਵੋ, ਨਹੀਂ ਤਾਂ ਆਪਣੇ ਬੱਚਿਆਂ ਨੂੰ ਖੇਡਣ ਤੋਂ ਰੋਕੋ ਕਿ ਤੁਹਾਡੇ ਬੱਚਿਆਂ ਦਾ ਖੇਡ ਵਿੱਚ ਕੋਈ ਫਿਊਚਰ ਨਹੀਂ ਹੈਗਾ ਫਿਊਚਰ ਦੇ ਵਿੱਚ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਮੈਂ ਕੁਮਾਰ ਗੌਰਵ Sacha yadav, ਜਿਹੜਾ ਵਕਤ-ਵਕਤ ਤੇ ਅਲੱਗ-ਅਲੱਗ ਮੁੱਦੇ ਲਈ ਆਵਾਜ਼ ਚੱਕਦਾ, ਮੈਂ ਅੱਜ ਸਿਰਫ ਤਰੁਣ ਲਈ ਆਵਾਜ਼ ਚੱਕਣ ਨਹੀਂ ਆਇਆ। ਮੈਂ ਅੱਜ ਤਰੁਣ ਦੇ ਰਾਹੀਂ ਪੰਜਾਬ ਦੇ ਹਰ ਉਸ ਖਿਡਾਰੀ ਲਈ ਆਵਾਜ਼ ਚੱਕਣ ਆਇਆ ਜਿਹੜਾ ਅੱਜ ਮਾਯੂਸ ਹੈ, ਜਿਹੜਾ ਅੱਜ ਜਾਂ ਤਾਂ ਸਬਜ਼ੀ ਵੇਚਦਾ ਪਿਆ ਜਾਂ ਖੇਤਾਂ ਦੇ ਵਿੱਚ ਜੀਰੀ 400 ਰੁਪਏ ਦਿਹਾੜੀ 'ਚ ਵੇਚਦੀ ਪਈ ਹੈ, ਕੋਈ ਚਾਹ ਦਾ ਠੇਲਾ ਲਾਈ ਬੈਠਾ ਹੋਇਆ। ਕਿਸੇ ਨੇ 4 ਗੋਲਡ ਮੈਡਲ, ਕਿਸੇ ਨੇ 9, ਤੇ ਤਰੁਣ ਨੇ ਤਾਂ 10-10 ਗੋਲਡ ਮੈਡਲ ਜਿੱਤ ਕੇ ਪੂਰੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਨਾਮ ਵਰਲਡ ਲੈਵਲ ਤੇ 7 ਕੰਟਰੀਆਂ ਵਿੱਚ ਖੇਡ ਚੁੱਕਿਆ, ਇਹਨੇ ਰੌਸ਼ਨ ਕੀਤਾ ਹੋਇਆ। ਇਹ ਸਾਡੇ ਹਰ ਇੱਕ ਪੰਜਾਬੀ ਲਈ ਗਰਵ ਦੀ ਗੱਲ ਹੋਣੀ ਚਾਹੀਦੀ ਹੈ, ਸਾਡੀ ਸਰਕਾਰਾਂ ਲਈ, ਸਾਡੇ Sports ਮਿਨਿਸਟਰਾਂ ਲਈ, ਸਾਡੇ ਪ੍ਰਸ਼ਾਸਨ ਲਈ, ਸਿਸਟਮ ਲਈ ਗਰਵ ਦੀ ਗੱਲ ਹੋਣੀ ਚਾਹੀਦੀ ਹੈ। ਤਰੁਣ ਜਿਹੜਾ 4 ਸਾਲ ਪਹਿਲੇ ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ ਨੇ ਫੋਟੋਆਂ ਵੀ ਖਿਚਾਈਆਂ ਆਪਣੇ ਨਾਲ ਔਰ ਫੋਟੋਆਂ 'ਚ ਵਾਅਦਾ ਵੀ ਕੀਤਾ ਕਿ ਤੈਨੂੰ ਨੌਕਰੀ ਦੇਵਾਂਗੇ, ਲੇਕਿਨ ਅੱਜ ਵੀ ਇਹ ਮੁੰਡਾ ਦਰ ਦਰ ਧੱਕੇ ਖਾਂਦਾ ਪਿਆ। ਕੁਝ ਦਿਨ ਪਹਿਲਾਂ ਇੱਕ ਲੈਟਰ ਆਂਦੀ ਹੈ ਕਿ ਸਾਡੇ ਕੋਲ ਤਰਸ ਆਧਾਰ ਤੇ ਵੀ ਤੇਰੇ ਲਈ ਤਰੁਣ ਨੌਕਰੀ ਨਹੀਂ ਹੈ। ਮੈਂ ਪੁੱਛਣਾ ਚਾਹੁੰਦਾ, ਕਿਉਂ ਸੋਢੀ ਸਾਹਿਬ, ਕਿਉਂ ਸਰਕਾਰਾਂ ਕੋਲ ਤਰੁਣ ਵਰਗੇ ਕਾਬਿਲ ਨੌਜਵਾਨਾਂ ਵਾਸਤੇ ਨੌਕਰੀ ਨਹੀਂ ਹੈ, ਲੇਕਿਨ ਐਮਐਲਏ ਦੇ ਮੁੰਡਿਆਂ ਵਾਸਤੇ ਨੌਕਰੀਆਂ ਹੈ? ਕੌਣ ਪੰਜਾਬ ਦਾ ਮੁੰਡਾ, ਕੌਣ ਪੰਜਾਬ ਦਾ ਯੁਵਾ ਵਰਗ ਆਉਣ ਵਾਲੇ ਟਾਈਮ ਦੇ ਵਿੱਚ ਖੇਡਾਂ ਵੱਲ ਜਾਊਗਾ? ਕੌਣ ਮਾਪਿਓ ਖੇਡਾਂ ਵੱਲ ਭੇਜੂਗਾ ਜਦੋਂ ਤਰੁਣ ਦੀ ਹਾਲਤ ਦੇਖੂਗਾ ਸਬਜ਼ੀ ਵੇਚਦੇ ਹੋਏ ਖੰਨੇ ਦੀ ਮੰਡੀ ਦੇ ਵਿੱਚ? ਸੋ ਮੇਰਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਮੇਰਾ ਰਾਣਾ ਗੁਰਜੀਤ ਸਿੰਘ ਸੋਢੀ ਸਾਹਿਬ ਨੂੰ ਇਹੀ ਬੇਨਤੀ ਹੈ ਕਿ ਅੱਜ ਟੋਕੀਓ ਦੇ ਵਿੱਚ 41 ਸਾਲ ਬਾਅਦ ਸਾਡੀ ਹਾਕੀ ਦੀ ਟੀਮ ਮੈਡਲ ਜਿੱਤ ਕੇ ਲੈ ਕੇ ਆਂਦੀ, ਲੇਕਿਨ ਕਦੀ ਕਿਸੇ ਨੇ ਸੋਚਿਆ ਕਿ 41 ਸਾਲ ਕਿਉਂ ਲੱਗੇ, ਕਿਉਂ ਲੱਗੇ? ਜੇ ਇਹੋ ਹਾਲਤ ਰਹੀ ਨਾ ਸਾਡੇ ਪੰਜਾਬ ਦੇ ਯੁਵਾਵਾਂ ਦੇ, ਅੱਜ ਹਰਿਆਣਾ ਛੋਟਾ ਜਿਹਾ ਸ਼ਹਿਰ ਹੋ, ਛੋਟਾ ਜਿਹਾ ਮੈਂ ਕਹੂੰਗਾ ਸਟੇਟ ਹੈ, ਲੇਕਿਨ ਪੰਜਾਬ ਨਾਲੋਂ ਖੇਡਾਂ 'ਚ ਕਈ ਗੁਣਾ ਅੱਗੇ ਹੈ। ਫਖਰ ਹੁੰਦਾ ਵਾ ਕਿ ਸਾਡੇ ਦੇਸ਼ ਦੀ ਸਟੇਟ ਹੈ ਹਰਿਆਣਾ, ਲੇਕਿਨ ਉਹ ਖੇਡਾਂ 'ਚ ਪੰਜਾਬ ਤੋਂ ਅੱਗੇ ਆ। ਕੀ ਕਾਰਨ ਕੀ ਹੈ? ਕਿਉਂ ਪੰਜਾਬ ਦਾ ਯੂਥ ਨਸ਼ਿਆਂ ਵੱਲ ਜਾਂਦਾ ਪਿਆ? ਕਿਉਂ ਪੰਜਾਬ ਦਾ ਯੂਥ ਵਿਦੇਸ਼ਾਂ 'ਚ ਭੱਜਦਾ ਪਿਆ ਵਾ? ਇਹੀ ਕਾਰਨ ਹੈ।